ਆਪਣਾ ਫਰਜ਼ ਬਣਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਬਾਈ ਕੋਲੇ ਸਮਾਣੇ ਸ਼ਹਿਰ ਜਿੰਨੇ ਵੀ ਮੇਰੇ ਸੱਜਣ, ਮੇਰੇ ਭਾਈਚਾਰਾ ਮੇਰੇ ਨਾਲ ਜੁੜਿਆ ਹੋਇਆ, ਆਪਣੇ ਤੁਹਾਨੂੰ ਪਤਾ ਗੋਹੇ ਗੂਹੇ 'ਚ ਹੱਥ ਜ਼ਿਆਦੇ ਰਹਿੰਦੇ ਨੇ, ਸੈਂਟ ਦੀ ਆਪਾਂ ਨੂੰ ਵੱਧ ਲੋੜ ਪੈਂਦੀ ਹੈ। ਇਸ ਕਰਕੇ ਤੁਸੀਂ ਸ਼ਾਮਾ ਅਤਰ ਵਾਲੇ ਦੇ ਪਹੁੰਚੋ। ਤੇ ਮੈਂ ਵੀ ਇਸੇ ਕਰਕੇ ਆਇਆ ਕਿਉਂਕਿ ਆਪਣਾ ਕੰਮ ਹੈ ਮੱਝਾਂ ਦਾ ਤੇ ਦੁੱਧ ਪਾਉਣਾ, ਆਪਾਂ ਨੂੰ ਥੋੜੀ ਜਿਹੀ ਸੈਂਟ ਦੀ ਵੱਧ ਲੋੜ ਹੈ ਜਿੰਨੇ ਮੇਰੇ ਭਾਈ ਨੇ। ਤੇ ਸ਼ਾਮਾ ਅਤਰ ਸਮਾਣਾ ਸ਼ਹਿਰ ਚੱਕਲਾ ਬਾਜ਼ਾਰ ਦੇ ਵਿੱਚ ਜਰੂਰ ਬਾਈ ਲਵੇ ਪਹੁੰਚੋ।
ਹਾਂ ਜੀ।
ਤੇ ਬਾਈ ਦਾ ਬਹੁਤ ਬਹੁਤ ਧੰਨਵਾਦ। ਬਾਈ ਦਾ ਪੇਜ ਵੀ ਬਣਿਆ ਹੋਇਆ, ਲਵ you ਜਾਨ ਮੇਰੀ, ਪੇਜ ਬਣਿਆ ਹੋਇਆ ਇਹਨਾਂ ਦਾ ਸ਼ਾਮਾ ਅਤਰਸ ਸਮਾਣਾ, ਤੇ ਨੰਬਰ ਹੈ ਇਹਨਾਂ ਦਾ
ਸਮਾਣਾ ਜੀ। ਅਠੱਤਰ ਅੱਠ ਸੌ ਨੱਬੇ ਬਿਆਲੀ ਦੋ ਸੌ ਚੁਰਾਨਵੇਂ ਜੀ।
ਹਾਂ, ਇਹ ਨਹੀਂ ਹੈਗਾ ਆਪਣਾ,
ਇਹ ਆਪਣਾ ਹੀ ਹੈੱਡ ਬ੍ਰਾਂਚ ਦਾ ਜੀ।
ਇਹ ਹੈੱਡ ਬ੍ਰਾਂਚ ਦਾ ਨੰਬਰ ਹੈ, ਇਹਨਾਂ ਦਾ ਆਪਦਾ ਨੰਬਰ ਹੈ ਜਿਹੜਾ ਉਹ ਤੁਹਾਨੂੰ ਦੱਸਤਾ।
ਹਾਂ,
ਤੇ ਕੋਈ ਵੀ ਆਨਲਾਈਨ ਮੰਗਾਉਣਾ ਚਾਹੁੰਦਾ ਹੈ ਸਾਰਾ ਉਹ ਵੀ ਸਕੈਨਰ ਇਹ ਉਹ ਆਪਣਾ ਕੋ ਓਕੇ ਆਪਣਾ ਅੱਡ ਹੋਊਗਾ।
ਉਹਨਾਂ ਦੇ ਉਹਨਾਂ ਦਾ ਜੀ ਆਪਣਾ। ਹਾਂ ਹਾਂ ਜੀ, ਹਾਂ ਜੀ।
ਕੋਈ ਆਨਲਾਈਨ ਮੰਗਾਉਣਾ ਚਾਹੁੰਦਾ ਤਾਂ ਬਾਈ ਦਾ ਨੰਬਰ ਦੁਬਾਰਾ ਤੋਂ ਫਿਰ ਬੋਲ ਦੇ ਜਾਣ।
ਅਠੱਤਰ ਅੱਠ ਸੌ ਨੱਬੇ ਜੀ, ਬਿਆਲੀ ਦੋ ਸੌ ਚੁਰਾਨਵੇਂ ਜੀ।
ਠੀਕ ਹੈ,
ਹਾਂ ਜੀ, ਆਪਣੀ ਵਰਲਡ ਵਾਈਡ ਸ਼ਿਪਿੰਗ ਵੀ ਹੈ, ਤੁਸੀਂ ਘਰ ਬੈਠੇ ਵੀ ਮੰਗਾ ਸਕਦੇ ਹੋ।
ਠੀਕ ਹੈ,
ਹਾਂ ਜੀ, ਜੇ ਮਤਲਬ ਆਪਣੇ ਅ, ਬਾਹਰਲੇ ਦੇਸ਼ ਜਿਵੇਂ ਯੂ ਐਸ ਏ, ਅਮਰੀਕਾ, ਸਾਰੇ ਕਿਤੇ ਵੀ ਬੈਠੋ, ਸਾਰੇ ਆਪਣੀ ਸ਼ਿਪਿੰਗ ਅਵੇਲੇਬਲ ਹੈ।
ਠੀਕ ਹੈ, ਓਕੇ ਓਕੇ। ਲੈ ਵੀ ਜਰੂਰ ਬੰਦਿਓ ਸਪੋਰਟ ਆਪਾਂ ਨੇ ਦੱਬ ਕੇ ਕਰਨੀ ਹੈ ਬਾਈ ਨੂੰ, ਵੀਡੀਓ ਕਰ ਦਿਓ ਸ਼ੇਅਰ।
ਹਾਂ ਜੀ,
ਲਵ you ਜਾਨ, ਕਦੇ Time ਮਿਲਿਆ ਓਕੇ ਫਿਰ ਮਿਲਾਂਗੇ।
thank you.